ਵੀ ਇਹ ਬੂਟੀ ਮਿਲਦੀ ਹੈ, ਇਹਨੂੰ ਸਾਂਭ ਕੇ ਰੱਖ ਲਓ ਦੋਸਤੋ, ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਜਿਨ੍ਹਾਂ ਲੋਕਾਂ ਦੀ ਗਰਮ ਤਸੀਰ ਹੈ, ਉਹਦੇ ਵਿੱਚ ਅਸੀਂ ਦੇ ਸਕਦੇ ਹਾਂ। ਜਿਨ੍ਹਾਂ ਲੋਕਾਂ ਦੇ ਪੈਰ ਮੱਚਦੇ ਨੇ ਜਾਂ ਲੀਵਰ ਦੇ ਵਿੱਚ ਵੀ ਪ੍ਰੋਬਲਮ ਹੈ, ਖੂਨ ਦਾ ਤੇਜ਼ਾਬੀਪਨ ਵਧਿਆ ਹੋਇਆ, ਕੈਸਟਰੋਲ ਦੀ ਪ੍ਰੋਬਲਮ ਹੈ, ਜਾਂ ਉਹਨਾਂ ਨੂੰ ਖੂਨੀ ਬਵਾਸੀਰ ਹੋਈ ਪਈ ਹੈ, ਮਤਲਬ ਖੂਨ ਆਉਂਦਾ, ਤਾਂ ਜਿਨ੍ਹਾਂ ਦੇ ਲੋਕਾਂ ਦੇ ਫਲਵੈਰੀ ਹੋਈ ਪਈ ਹੈ, ਫਲਵੈਰੀ ਦੇ ਵਿੱਚ ਵੀ ਕੰਮ ਆਉਂਦੀ ਹੈ। ਜਾਂ ਕਈ ਲੋਕਾਂ ਨੂੰ ਧਾਤ ਸੁਪਨਦੋਸ਼ ਦੀ ਪ੍ਰੋਬਲਮ ਹੋ ਜਾਂਦੀ ਹੈ, ਲੇਡੀਜ਼ ਦੇ ਵਿੱਚ ਲਕੋਰੀਏ ਦੀ ਪ੍ਰੋਬਲਮ ਪੈ ਜਾਂਦੀ ਹੈ, ਜਿਹਨਾਂ ਨੂੰ ਪਾਣੀ ਪੈਂਦਾ ਕਹਿੰਦੇ ਨੇ, ਗਰਮੀ ਦੇ ਕਰਕੇ ਇਹ ਪ੍ਰੋਬਲਮ ਹੈ ਦੋਸਤੋ ਹੁੰਦੀ ਹੈ। ਜਿਨ੍ਹਾਂ ਲੋਕਾਂ ਨੂੰ ਫਲਵੈਰੀ ਹੋ ਜਾਂਦੀ ਹੈ, ਉਹਦੇ ਵਿੱਚ ਵੀ ਕੰਮ ਆਉਂਦੀ ਹੈ। ਖਾਜ ਹੈ, ਦਾਦ ਹੈ, ਚੰਬਲ ਹੈ, ਜਿਨ੍ਹਾਂ ਦਾ ਖੂਨ ਮਿੱਠਾ ਹੋ ਜਾਂਦਾ, ਉਹਦੇ ਵਿੱਚ ਵੀ ਕੰਮ ਆਉਂਦੀ ਹੈ। ਇਹ ਬਹੁਤ ਕੰਮ ਆਉਂਦੀ ਹੈ ਆਯੁਰਵੇਦ ਦੇ ਵਿੱਚ। ਦੋਸਤੋ, ਕਮੈਂਟ ਕਰਕੇ ਜਰੂਰ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਇਸ ਬੂਟੀ ਨੂੰ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਤੁਸੀਂ ਕਦੇ ਵਰਤੀ ਹੈ ਇਹ? ਜਰੂਰ ਕਮੈਂਟ ਕਰਿਓ, ਇਸ ਵੀਡੀਓ ਨੂੰ ਲਾਈਕ ਕਰਿਓ, ਫੋਲੋ ਕਰੋ ਸਾਡੇ ਪੇਜ ਨੂੰ, ਵੱਧ ਤੋਂ ਵੱਧ ਸਾਡੇ ਪੇਜ ਨਾਲ ਜੁੜੋ ਤਾਂ ਕਿ ਅਸੀਂ ਹੋਰ ਵੀਡੀਓ ਤੁਹਾਡੇ ਤੱਕ ਦੇ ਸਕੀਏ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਸ ਬੂਟੀ ਦਾ ਨਾਮ ਜ਼ਰੂਰ ਦੱਸਾਂਗੇ। Thank you, ਧੰਨਵਾਦ, ਜਿਉਂਦੇ।